ਲਓ ਜੀ ਬਾਬੇ, ਅੰਮ੍ਰਿਤਸਰ ਜ਼ਿਲ੍ਹੇ 'ਚ ਪਹੁੰਚੇ ਆਂ। ਵਹਿੜ ਕਿੱਡੀ ਵਧੀਆ ਵਾ। ਤੇ ਵਿਚਾਰਾ ਦੁਖੀ ਬੜਾ ਈ, ਕਲਪਿਆ ਬੜਾ ਈ ਬਾਪੂ। ਤੇ ਮੈਂ ਕਿਹਾ ਮਾੜੀ ਜਿਹੀ ਗੱਲਬਾਤ ਰਿਕਾਰਡ ਕਰਦੇ ਆਂ। ਤੁਸੀਂ ਹੈ ਨਾ ਸਾਰੇ ਵੇਂਹਦੇ ਤੇ ਹੈ ਹੀ ਹੋ ਕਿ ਜਦੋਂ ਆਪਣੀਆਂ ਨਿਕਲਦੀਆਂ ਉਹ ਤੇ ਗੱਲਾਂ ਬਾਤਾਂ ਸੁਣ ਹੀ ਲੈਂਦੇ ਹੋ। ਤੇ ਤੁਸੀਂ ਵੇਖਿਓ ਕਿ ਜਦੋਂ ਆਈ ਦਾ ਉਦੋਂ ਬੰਦਾ ਕਿੰਨਾ ਕਲਪਿਆ ਹੁੰਦਾ। ਤੇ ਆਪਾਂ ਮਾੜੀ ਜਿਹੀ ਗੱਲਬਾਤ ਕਰਾਂਗੇ। ਆ ਜਾ ਬਾਪੂ, ਇੱਧਰ ਆ ਜਾ ਮਾੜਾ ਜਿਹਾ, ਮੱਝ ਦੀ ਕਰਨੇ ਸੁਣਨੇ ਆ। ਸਤਿ ਸ੍ਰੀ ਅਕਾਲ ਬਾਪੂ ਜੀ। ਸਤਿ ਸ੍ਰੀ ਅਕਾਲ। ਮਾੜਾ ਜਿਹਾ ਛੋਟੀ ਜਿਹੀ ਰਿਕਾਰਡ ਲੱਗੇ ਕਰਨ। ਤੇ ਦੱਸਿਓ ਕਿੰਨਾ ਇਹ ਪਿੰਡ ਆਪਣਾ, ਆਪਣਾ ਪਿੰਡ ਤੇ ਜ਼ਿਲ੍ਹਾ ਤੇ ਨਾਂ ਦੱਸ ਦਿਓ ਮਾੜਾ ਜਿਹਾ।
ਮੇਰਾ ਪਿੰਡ ਡਾਕਟਰ ਸਾਹਿਬ ਅੱਬੂ ਸੈਦ ਆ। ਤੇ ਅੰਮ੍ਰਿਤਸਰ ਮੇਰਾ ਜ਼ਿਲ੍ਹਾ ਆ, ਮੈਨੂੰ ਲਾਗੇ ਅਜਨਾਲਾ ਤਹਿਸੀਲ ਲੱਗਦੀ ਆ।
ਠੀਕ ਹੈ ਜੀ।
ਹਾਂਜੀ, ਤੇ ਮੈਂ ਅੱਬੂ ਸੈਦ ਦੇ ਰਹਿਣ ਵਾਲਾ ਵਾਂ।
ਤੇ ਕਿੰਨਾ ਕੁ ਕਲਪਿਆ ਇਹ ਵਹਿੜ ਤੋਂ ਜਿੱਧਰ ਆਇਆ ਮੈਂ?
ਵਹਿੜ ਤੇ 2 ਸਾਲ ਕਲਪਿਆ ਵਾਂ। ਇੱਥੋਂ ਦੇ ਜਿਹੜੇ ਡਾਕਟਰ ਆ ਨਾ, ਮੇਰੇ ਲਾਗੇ ਚਾਗੇ ਪਿੰਡਾਂ ਦੇ ਡਾਕਟਰ ਆ ਜਿਹੜੇ, ਮੈਂ ਹਰ ਇੱਕ ਨੂੰ ਸੱਦਿਆ, ਇੱਕ ਨੂੰ ਨਹੀਂ ਆ। ਕੋਈ ਇੱਧਰੋਂ ਆ, ਉਹਨੂੰ ਦਿਖਾਈ ਆ, ਉਹ ਲਾ ਗਿਆ ਗਰਭ ਦੇ ਟੀਕੇ।
ਕਲਪਾਇਆ ਉਹਨਾਂ ਨੇ ਪੂਰਾ ਕਲਪਾਇਆ?
ਪੂਰਾ ਕਲਪਾਇਆ। 21 ਦਿਨੀਂ ਬੋਲ ਪੈਂਦੀ, 15 ਦਿਨੀਂ ਬੋਲ ਪੈਂਦੀ। ਫੇਰ ਮੈਨੂੰ ਇੱਕ ਡਾਕਟਰ ਨੇ ਦੱਸ ਪਈ, ਸਰਕਾਰੀ ਆ, ਉਹਦੇ ਮੈਂ ਕੋਲ ਚਲ ਗਿਆ, ਉਹਨੂੰ ਸੱਦਿਆ।
ਉਹਨੇ ਵੀ ਰੋਲਿਆ ਫਿਰ ਪੂਰਾ?
ਉਹਨੇ ਵੀ ਬੋਲਿਆ, ਉਹ ਕਹਿੰਦਾ ਵਾ ਵੀ ਮੈਂ ਇਹਦੀ ਸਫਾਈ ਕਰਨੀ ਪੈਣੀ ਆ। ਉਹਨੇ ਇਹਦੀ ਸਫਾਈ, ਮੈਂ ਕਿਹਾ ਕਰ ਦਿਓ। ਉਹਨੇ ਸਫਾਈ ਕਰ ਦਿੱਤੀ ਇਹਦੀ। ਉਹ ਮੇਰੇ ਕੋਲ ਬਥੇਰੇ ਪੈਸੇ ਲੈ ਗਿਆ। ਚਲੋ, ਬਾਅਦ ਦੇ ਵਿੱਚ ਗਾਈਂ 21 ਦਿਨੀਂ ਬੋਲੀ, ਉਹਨੇ ਮੁੜ ਕੇ 21 ਦਿਨੀਂ ਬੋਲੀ ਆ, ਮੁੜ ਕੇ ਫੇਰ ਉਹ ਟੀਕੇ ਗਰਭ ਦੇ ਲਾ ਗਿਆ, ਫੇਰ ਬੋਲ ਪਈ 21 ਦਿਨੀਂ। ਫੇਰ ਆਇਆ, ਸੱਦਿਆ ਵੀ ਕਿ ਇਹ ਬੋਲ ਪਈ ਆ ਡਾਕਟਰ, ਫੇਰ ਆ ਗਿਆ, ਫੇਰ ਟੀਕੇ ਲਾ ਗਿਆ।
ਬੜਾ ਮਸਲਾ ਗੰਭੀਰ ਆ ਤੇਰਾ ਬਾਬਾ।
ਦੋ ਵਾਰੀ, ਤਿੰਨ ਵਾਰੀ ਬੋਲ ਪਈ ਆ, ਉਹਦੇ ਹੁਣ ਸਫਾਈ ਕੀਤਿਆਂ ਵੀ ਫੇਰ ਆ ਗਿਆ। ਫੇਰ ਮੁੜ ਕੇ ਚੌਥੀ ਵਾਰ ਜਦੋਂ ਉਹਨੇ ਟੀਕੇ ਲਾਏ ਆ ਨਾ ਗਰਭ ਦੇ, ਤੇ ਮੁੜ ਕੇ ਉਹ ਕਹਿੰਦਾ, ਉਹ ਨਾ ਮੁੜ ਕੇ ਪਤਾ ਨਹੀਂ ਉਹਨੂੰ ਪਤਾ ਲੱਗ ਗਿਆ ਵੀ ਇਹ ਖਲੋਣੀ ਨਹੀਂ ਆ ਮੇਰੇ ਕੋਲ।
ਦੱਸ, ਦੱਸ ਸਾਰੀ।
ਉਹ ਮੁੜ ਕੇ ਮੈਨੂੰ ਕਹਿੰਦਾ ਵਾ, 21 ਦਿਨੀਂ ਫੇਰ ਜਦੋਂ ਚੌਥੀ ਵਾਰ ਬੋਲੀ ਨਾ, ਤੇ ਮੈਂ ਕਿਹਾ, ਡਾਕਟਰ, ਗਾਈਂ ਬੋਲ ਪਈ ਆ ਤੇ ਆ ਜਾ। ਮੈਨੂੰ ਕਹਿੰਦਾ ਵੀ ਨਾ ਭਾ, ਮੇਰੀ ਗੱਲ ਸੁਣ ਲੈ, ਗਾਈਂ ਦੇ ਲਾਗੇ ਨਾ ਜਾਈਂ, ਗਾਈਂ ਨੂੰ ਕੁਝ ਨਾ ਆਖੀਂ, ਨਾ ਕਿਸੇ ਡਾਕਟਰ ਨੂੰ ਵਿਖਾਈਂ, ਨਾ ਕਿਸੇ ਡਾਕਟਰ ਨੂੰ ਵਿਖਾਈਂ।
ਹਾਂ, ਹਾਂ।
ਗਾਈਂ ਤੇਰੀ ਇਹ ਖਲੋ ਜਾਣਾ ਵਾ, ਗਾਈਂ ਤੇਰੀ ਨੂੰ ਮਤਲਬ ਕਿਸੇ ਡਾਕਟਰ ਦਾ ਹੱਥ ਨਾ ਪਵਾ ਲਈਂ, ਕਿਤੇ ਵੱਛੇ ਕੋਲ ਨਾ ਲੈ ਜਾਈਂ। ਇਹਨੇ ਸੂੰਦਿਆਂ ਤੱਕ ਇਹਨੇ ਟੱਪਣਾ ਵੀ ਆ, ਇਹਨੇ ਨਾਲੇ ਵੀ ਮਾਰਨੇ ਆ, ਇਹਨੇ ਡਿੰਗਣਾ ਵੀ ਆ। ਤੂੰ ਨਹੀਂ ਆ ਕਿਸੇ ਕੋਲ ਜਾਣਾ, ਇਹਨੂੰ 2.5 ਮਹੀਨੇ ਚੈੱਕ ਕਰਾਂਗੇ। ਮੈਂ ਕਿਹਾ ਚਲੋ ਠੀਕ ਹੈ ਜੀ। ਜਦੋਂ 21 ਦਿਨੀਂ ਬੋਲਣੀ, ਮੇਰੇ ਫੇਰ ਦਿਲ ਨੂੰ ਕੁਝ ਹੋਣਾ।
ਉਹ ਜਦੋਂ ਆਪਣੇ ਟਾਈਮ ਨਾਲ ਬੋਲੀ ਜਾਂਦੀ, ਤੈਨੂੰ ਤਾਂ ਪਤਾ ਲੱਗ ਹੀ ਜਾਂਦਾ ਸੀ।
ਆਹੋ, ਮੈਨੂੰ ਉਦਾਂ ਜਿੱਦਾਂ ਕਰਦੀ ਸੀ, ਮੈਨੂੰ ਉਦਾਂ ਜਦੋਂ ਕਰਨਾ, ਮੈਂ ਆਖਣਾ ਗਾਈਂ ਖੇਵੇ 'ਚ ਆ। ਉਹਨੇ ਉੱਥੋਂ ਹੀ ਮੈਨੂੰ ਕਹਿ ਦੇਣਾ, ਨਾ ਨਾ, ਤੈਨੂੰ ਮੈਂ ਯਾਰ ਇੱਕ ਵਾਰ ਦੱਸ ਦਿੱਤਾ, ਤੂੰ ਕਿਉਂ ਏਦਾਂ ਕਰਦਾ ਏਂ? ਚਲੋ ਜੀ, ਜਦੋਂ ਏਦਾਂ ਜਦੋਂ 2.5 ਮਹੀਨੇ ਹੋ ਗਏ ਨਾ, ਮੈਂ ਕਿਹਾ ਡਾਕਟਰ, 2.5 ਮਹੀਨੇ ਹੋ ਗਏ ਆ ਤੇ ਆਣ ਕੇ ਗਾਈਂ ਚੈੱਕ ਕਰ ਲਾ। ਚਲੋ ਜੀ, ਆ ਗਿਆ। ਆਣ ਕੇ ਜਦੋਂ ਗਾਈਂ ਚੈੱਕ ਕੀਤੀ ਤੇ ਮੈਨੂੰ ਕਹਿੰਦਾ ਇਹ ਖਾਲੀ ਆ। ਮੈਂ ਕਿਹਾ ਮੈਨੂੰ ਹੁਣ ਤੂੰ ਦੱਸ ਵੀ ਕਿਹੜੇ ਮੂੰਹ ਨਾਲ ਇਹ ਕਹਿ ਤਾ ਵੀ ਖਾਲੀ ਆ। ਤਿੰਨ ਚਾਰ, ਚਾਰ ਤੂੰ ਇਹਦੀਆਂ ਖੇਵੇ ਭੰਨਾ ਤੇ ਆ।
ਕਿੰਨਾ ਟਾਈਮ ਖਰਾਬ ਕਰ ਛੱਡਿਆ।
ਕਿੰਨਾ ਤੂੰ ਟਾਈਮ ਖਰਾਬ ਕਰਤਾ, ਅੱਜ ਤੂੰ ਖਾਲੀ ਦੱਸਤਾ ਏਂ। ਤੇ ਮੈਂ ਕਿਹਾ ਹੁਣ ਇਹਦਾ ਕੀ ਮਸਲਾ ਹੱਲ ਕਰਨਾ ਏ, ਦੱਸ। ਆਂਹਦਾ ਹੁਣ ਇਹਦਾ ਮਸਲਾ ਕੋਈ ਹੱਲ ਨਹੀਂ ਆ, ਆਹ ਲੈ ਟੀਕੇ ਮੈਂ ਲਿਖ ਦਿੱਤੇ ਆ ਤੇ ਇਹਨੂੰ ਅੱਠੀਂ ਦਿਨੀਂ ਉਹ ਟੀਕਾ ਲਾ ਦੇ। ਇੱਕ ਅੱਜ ਲਾ ਦੇ ਲਿਆ ਕੇ, ਇੱਕ ਅੱਠੀਂ ਦਿਨੀਂ ਲਾ ਦੇ।
ਲੈ, ਲਾਰਾ ਲੱਪਾ ਹੀ ਟਾਲ ਛੱਡਿਆ
ਲਾ ਗਿਆ। ਇੱਕ ਇਹ ਪਾਊਡਰ ਇਹਨੂੰ ਦੇ ਦੀਂ। ਆਹ ਆਹ ਪਾਊਡਰ ਇਹਨੂੰ ਦੇ ਦਈਂ, ਆਹ ਦੂਜਾ।
ਚੱਲ ਜਿਹੜਾ ਵੀ ਆ।
ਕੀਪਰ ਪਲੱਸ ਪਾਊਡਰ ਆ, ਉਹ ਦੇ ਦਈਂ। ਮੈਂ ਕਿਹਾ, ਇਹ ਤੇ ਜਦੋਂ ਤੂੰ ਸਫਾਈ ਕੀਤੀ ਉਦੋਂ ਵੀ ਮੈਂ ਚਾਰਿਆ ਸੀ।
ਚਾਰਿਆ।
ਨਹੀਂ ਚਾਰਿਆ? ਮੈਂ ਕਿਹਾ, ਗੁਰੂਆ ਚਾਰਿਆ ਸੀ।
ਟਾਲਦਾ ਰਿਹਾ ਤੈਨੂੰ, ਲਾਰਾ ਲੱਪਾ।
630 ਗ੍ਰਾਮ ਦਾ ਪਾਊਡਰ ਆ, ਤੂੰ ਮੈਨੂੰ ਲਿਖਾਇਆ ਸੀ, ਮੈਂ ਚਾਰਿਆ ਵਾ। ਅਖੇ ਚੱਲ ਕੋਈ ਨਹੀਂ, ਇਹਨੂੰ ਪਾਊਡਰ ਰੋਜ਼ ਦਾ 50 ਗ੍ਰਾਮ ਦੇਈ ਜਾ। ਮੈਂ ਮੁੜ ਕੇ ਉਹਦੇ ਕੋਲ, ਚਲੋ ਮੈਂ ਨਹੀਂ ਟੀਕਾ ਕੋਈ ਲਾਇਆ, ਮੇਰਾ ਨਾ ਮਨ ਖੱਟਾ ਹੋ ਗਿਆ। ਫੇਰ ਮੈਨੂੰ ਤੁਹਾਡੀ ਦੱਸ ਪਈ ਆ।
ਕਿਹਨੇ ਦੱਸਿਆ ਮੇਰੇ ਵੱਲੋਂ?
ਮੇਰੇ ਪਿੰਡ ਦਾ ਹੀ ਮੁੰਡਾ, ਗੁਰਸੇਵਕ ਸਿੰਘ ਮੁੰਡਾ ਆ, ਉਹਨੇ ਮੈਨੂੰ ਦੱਸਿਆ ਵੀ ਆਹ ਗੱਲ ਆ, ਡਾਕਟਰ ਬਹੁਤ ਸਿਆਣਾ ਵਾ, ਵਹਿੜ ਅੰਕਲ ਜੀ ਬਣੀ ਕਿ ਨਹੀਂ? ਮੈਂ ਕਿਹਾ ਨਹੀਂ ਬਣੀ, ਖਰਾਬ ਕਰਦੀ ਆ। ਆਂਹਦਾ ਜਦੋਂ ਬੋਲੂਗੀ ਦੱਸੀਂ। ਮੈਂ ਕਿਹਾ ਗੁਰੂਆ ਬੋਲੀ ਊ। ਆਂਹਦਾ ਫੇਰ ਇੰਜ ਕਰ, ਉਹਨਾਂ ਨੇ ਮੈਂ ਡਾਕਟਰ ਆਹ ਲੈ ਫੋਨ ਤੇ ਉਹਨੂੰ ਫੋਨ ਮਾਰ, ਉਹਦਾ ਮਾਰੀਂ ਤਰਲਾ ਡਾਕਟਰ ਦਾ, ਦੂਰ ਆ ਬੜੀ।
ਹੈ ਦੂਰ ਆ, ਮੈਂ ਹੁਣ ਅਮ੍ਰਿਤਸਰ ਜ਼ਿਲ੍ਹੇ 'ਚ ਆਇਆ ਵਾਂ।
ਹਾਂਜੀ, ਆਊਗਾ।
ਕਲਾਨੌਰ ਲਾਗੋਂ।
ਹਾਂਜੀ, ਕਲਾਨੌਰ ਲਾਗੋਂ ਉਹਨੇ ਆਉਣਾ ਆ ਤੇ ਜੇ ਤੇ ਉਹ ਗਿਆ ਤੇ ਫੇਰ ਤੇਰੀ ਗਾਂ ਹੀ ਬਣ ਜੂਗੀ। ਮੈਂ ਕਿਹਾ ਚਲੋ ਠੀਕ ਆ। ਮੈਂ ਤੁਹਾਨੂੰ ਦੋ ਤਿੰਨ ਫੋਨ ਮਾਰੇ ਆ।
ਮੈਂ ਫੋਨ ਬੜੇ ਕੀਤੇ ਤੇਰੀਆਂ, ਤੂੰ ਕਲਪਿਆ ਬੜਾ ਸੀ।
ਮੈਂ ਕਲਪਿਆ।
ਤੇ ਤੂੰ ਕਲਪਿਆ ਬੜਾ ਸੀ, ਤਾਂ ਕਰਕੇ ਮੈਨੂੰ ਆਉਣਾ ਪਿਆ, ਨਹੀਂ ਤੇ ਮੈਂ ਨਹੀਂ ਦੂਰ ਆਉਂਦਾ ਬਾਬਾ।
ਮੇਰੀ ਚਲੋ ਸੁਣ ਲਈ ਆ ਤੁਸੀਂ, ਹੁਣ ਆਏ ਨੂੰ ਲਾਏ ਆ ਟੀਕੇ, ਵੇਖੋ ਜੋ ਮਾਲਕ ਭਲਾ ਕਰੇ।
ਚਲੋ ਭਲਾ ਕਰੂਗਾ, ਆਏ ਆ, ਬਣੂਗੀ, ਕੋਈ ਚੱਕਰ ਨਹੀਂ।
ਬਾਕੀ ਹੋਇਆ ਮੈਂ ਬੜਾ, ਵਹਿੜ ਨੇ ਮੈਨੂੰ ਦੁੱਖ ਵੀ ਇੱਕ ਡਾਕਟਰਾਂ ਨੇ ਕੀਤਾ, ਡਾਕਟਰ ਜੇ ਨੇ ਕਾਹਦਾ ਕੀਤਾ, ਡਾਕਟਰਾਂ ਨੇ।
ਤੇ ਦੁਖੀ ਬੜਾ ਏ ਤੂੰ ਤੇਰੀ। ਕੋਈ ਨਹੀਂ। ਜਿੱਦਣ ਚੈੱਕ ਕਰਾਂਗੇ, ਜਿੱਦਣ ਨਿਕਲੂਗੀ ਨਾ, ਉਦਣ ਵੀ ਵੀਡੀਓ ਆਪਾਂ ਬਣਾਵਾਂਗੇ।
ਪੂਰੀ, ਪੂਰੀ।
ਇਹੋ ਤੈਨੂੰ ਬਣਾ ਕੇ ਦਿਖਾਉਣੀ ਆ।
ਹਾਂ, ਹਾਂ।
ਸਾਡੀ ਵਾਰੀ ਉਹਨੇ ਲਾਸਟ ਤੇ ਲਾਈ, ਐਂਡ ਤੇ ਲਾਈ ਆ, ਜਿੱਥੇ ਜ਼ੋਰ ਜ਼ਾਰ ਲਾ ਜਾਂਦੇ। ਪਰ ਇੱਕ ਗੱਲ ਦੱਸੀ, ਪਰ ਵੇਖੋ, ਕਈ ਬੰਦੇ ਕਹਿੰਦੇ ਆ ਕਿ ਬੋਲਦਾ ਕਿਉਂ ਆ ਡਾਕਟਰ। ਯਾਰ, ਤੇਰੇ ਨਾਲ ਕਿੱਦਾਂ ਖਰਾਬ ਚੱਲੇ ਬੰਦੇ, ਤੂੰ ਇਹ ਦੱਸ।
ਬੜਾ ਖਰਾਬ।
ਮੈਨੂੰ ਤੇ ਇਹ ਦੁੱਖ ਦੀ ਆਉਂਦੀ ਐ ਨਾ ਕਿ ਯਾਰ ਚੱਲ ਕਿੱਦਾਂ ਜਾਂਦੇ ਲੋਕ ਤੇ ਮਤਲਬ ਤੇਰੇ ਵਰਗੇ ਮਾਤੜ ਬੰਦਿਆਂ ਨੂੰ ਖਰਾਬ ਕਰਨਾ।
ਆਹ ਲਾਗੇ ਚਾਗੇ ਡਾਕਟਰ ਆ, ਕਿਸੇ ਕੋਲੋਂ ਨਹੀਂ ਆ ਗਾਈਂ ਬਣੀ।
ਕੋਈ ਨਹੀਂ, ਸਾਡੀ ਅਖੀਰ ਤੇ ਵਾਰੀ ਆਉਂਦੀ ਆ, ਐਂਡ ਤੇ ਆਉਂਦੀ ਆ।
ਹਾਂ।
ਐਂਡ ਤੇ ਆਉਂਦੀ ਸਾਡੀ, ਅੱਗੇ ਵੀ ਅਖੀਰ ਤੇ ਆਉਂਦੀ, ਅਖੀਰ ਤੇ ਕੋਈ ਦੱਸ ਪਾਉਂਦਾ ਈ ਸਾਡੀ।
ਬਸ ਪਈ ਤੁਹਾਡੀ।
ਤੇ ਦੂਜੀ ਤੇਰੀ ਚੰਗੀ ਗੱਲ ਇਹ ਆ ਕਿ ਮੈਂ ਸ਼ੁਕਰ ਕਰ ਤੇਰੇ ਕੋਲ ਤੱਕ ਪਹੁੰਚ ਗਿਆ, ਨਹੀਂ ਤੇ ਮੈਂ ਜ਼ਿਲ੍ਹਿਓਂ ਬਾਹਰ ਹੁਣ ਬਹੁਤੀ ਕੀਤਿਆਂ ਹੁੰਦਾ ਨਹੀਂ, ਕਿਉਂਕਿ ਜ਼ਿਲ੍ਹੇ ਦੇ ਅੰਦਰ ਹੀ ਮੇਰਾ ਬੜਾ ਕੰਮ ਕਾਰ ਆ, ਉੱਥੇ ਬੜਾ ਲੋਕ ਤੇਰੇ ਵਾਂਗੂ ਦੁਖੀ ਨੇ।
ਦੁਖੀ, ਦੁਖੀ।
ਤੇ ਬਾਹਰ ਘੱਟ ਆਉਣਾ। ਕਿੰਨੇ ਤੂੰ ਫੋਨ ਕੀਤੇ, ਫਿਰ ਮੈਂ ਪਹੁੰਚਿਆ ਤੇਰੇ ਕੋਲ।
ਹਾਂ, ਬੜੇ ਫੋਨ ਮੈਂ, ਚਲੋ ਤੁਹਾਡੀ ਮਿਹਰਬਾਨੀ, ਤੁਹਾਡਾ ਧੰਨਵਾਦ ਹੈ ਡਾਕਟਰ
ਠੀਕ ਨਹੀਂ, ਤੂੰ ਫੋਨ ਬੜੇ ਕੀਤੇ, ਤੂੰ ਕਲਪਿਆ ਬੜਾ ਸੀ, ਤੂੰ ਦੁਖੀ ਬੜਾ ਸੀ, ਤਾਂ ਕਰਕੇ ਤੇਰੇ ਤੱਕ ਪਹੁੰਚਿਆ। ਨਹੀਂ ਤੇ ਜੇ ਤੇਰੇ ਇੱਥੋਂ ਦੇ ਚੰਗੇ ਹੋਣ ਤਾਂ ਮੈਨੂੰ ਕੀ ਤੇਰੇ ਤੱਕ ਆਉਣ ਦੀ ਲੋੜ ਪਈ ਆ?
ਬਿਲਕੁਲ ਸਹੀ।
ਠੀਕ ਹੈ ਨਾ? ਬਾਕੀ ਆਏ ਆ, ਕੋਈ ਨਾ ਕੋਈ ਚੰਗਾ ਹੋਊਗਾ। ਜਿੱਦਣ ਇਹ ਗਾਂ ਨਿਕਲੂਗੀ, ਉਦਣ ਆਪਾਂ ਫੇਰ ਇੱਕ ਬਿਆਨ ਵੀਡੀਓ ਰਿਕਾਰਡ ਕਰਕੇ ਤੇ ਆਪਣੀ ਜਨਤਾ ਨੂੰ ਦਿਖਾ ਲਾਂਗੇ।
ਜ਼ਰੂਰ ਦਿਖਾਵਾਂਗੇ।
ਠੀਕ ਹੈ ਨਾ? ਠੀਕ ਹੈ ਬਾਬਾ ਜੀ।
Okay, okay.
ਆਹ ਮੱਝ ਦੀ ਕੀ ਗੱਲ ਕਰਨ ਡਏ?
ਇਹ ਮੱਝ ਜਿਹੜੀ ਹੈ ਨਾ, ਇਹ ਮੱਝ ਜਦੋਂ ਇੱਕ ਇਹਦੀ ਮਾਂ ਸੀ।
ਇੱਕ ਮਿੰਟ, ਦੱਸਾਂ ਗੱਲ ਕੀ ਆ, ਮੈਂ ਹੁਣ ਵੀਡੀਓ ਬੰਦ ਕਰਨੇ, ਬਾਅਦ ਚ ਬਾਬਾ ਜੀ ਦੇ ਮੱਝ ਪ੍ਰਤੀ ਗੱਲ ਸੁਣਨੀ ਆ ਕੋਈ। ਤੇ ਮੇਰੇ ਭਰਾਵੋ, ਇਹ ਵੀਡੀਓ ਤਾਂ ਮੇਰੇ ਆਉਣ ਤੇ, ਜਦੋਂ ਮੈਂ ਆਉਣਾ ਉਦੋਂ ਕਿੱਦਾਂ ਕਲਪਦੇ ਨੇ ਲੋਕ, ਇੱਦਾਂ ਕਲਪਦੇ ਆ ਮੇਰੇ ਵੀਰ। ਜਦੋਂ ਆਉਣਾ ਇੱਦਾਂ ਮਤਲਬ ਇਹ ਹਾਲ ਹੁੰਦਾ ਵਾ। ਜ਼ਿਲ੍ਹਾ ਅਮ੍ਰਿਤਸਰ ਆ, ਗੱਗੋਮਾਹਲ ਦੇ ਲਾਗੇ ਪਿੰਡ ਆ ਅੱਬੂ ਸਾਹਿਬ। ਤੇ ਮੈਂ ਦੂਰੀ ਤੇ ਆਇਆ ਥੋੜ੍ਹਾ ਜਿਹਾ, ਬਸ ਮਜਬੂਰ ਇਹਨਾਂ ਦੇ ਕਰਕੇ ਆਉਣਾ। ਫੋਨ ਬੜੇ ਇਹਨਾਂ ਨੇ ਕੀਤੇ ਮੈਨੂੰ, ਕਿਉਂ ਕੀਤੇ ਆ ਨਾ ਬਾਬਾ ਜੀ?
ਹਾਂ, ਬਹੁਤ।
ਬਹੁਤ ਫੋਨ ਮੈਨੂੰ ਇਹਨਾਂ ਨੇ ਕੀਤੇ ਨੇ ਤੇ ਫਿਰ ਮੈਂ ਆਇਆ, ਨਹੀਂ ਤੇ ਇਹਨਾਂ ਨੂੰ ਨਾਂਹ ਨੁੱਕਰ ਹੀ ਚੱਲਣ ਡਈ ਸੀ ਇੱਕ ਹਿਸਾਬ ਦੀ ਕਿ ਨਹੀਂ, ਨਹੀਂ, ਨਹੀਂ। ਤੇ ਫਿਰ ਵੀ ਇਹਨਾਂ ਦਾ ਤਰਸ, ਇਹਨਾਂ ਦਾ ਦੁੱਖ, ਇਹਨਾਂ ਦੀ ਗਾਂ ਦੀ ਜਾਨ ਬਚਾਉਣ ਦੀ ਖਾਤਰ ਇੱਥੋਂ ਤੱਕ ਮੈਂ ਆਇਆ ਵਾਂ। ਬਾਕੀ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ, ਲਾਈਕ। ਜਿੱਦਣ ਚੈੱਕ ਪਾਸ ਕਰਾਂਗੇ, ਹੁਣ ਮੈਂ ਚੈੱਕ ਕਰਕੇ ਤੇ ਚੈੱਕ ਕੀਤੀ ਆ ਤੇ ਮੈਨੂੰ ਸਹੀ ਲੱਗੀ ਆ, ਕੋਈ ਦਵਾਈ ਵਾਲੀ ਗੱਲ ਨਹੀਂ ਲੱਗੀ। ਡਾਇਰੈਕਟ ਸਿੱਧੇ ਟੀਕੇ ਭਰੇ ਆ ਇਹਨੂੰ ਮੈਂ, ਠੀਕ ਆ ਬਾਬਾ ਜੀ?
ਹਾਂ, ਬਿਲਕੁਲ ਠੀਕ ਐ।
ਆਪਣੇ ਹਿਸਾਬ ਨਾਲ ਮੈਂ ਟੀਕੇ ਕਰਤੇ ਨੇ ਬਣਾ ਕੇ, ਤੇ ਬਸ ਇਹੋ ਹੀ ਆ ਕਿ ਬਾਬਾ ਮਿਹਰ ਕਰੇ। ਜਿੱਦਣ ਚੈੱਕ ਕਰਾਂਗੇ ਦੁਬਾਰਾ ਵੀਡੀਓ ਜ਼ਰੂਰ ਬਣੂਗੀ। ਚੰਗਾ ਜੀ, ਸਤਿ ਸ੍ਰੀ ਅਕਾਲ। ਸ਼ੇਅਰ ਕਰਿਓ ਵੀਡੀਓ ਨੂੰ, ਲਾਈਕ ਕਰਿਓ।